ਪਤਾ ਹੈ ਤਾਂ ਗੱਲ ਹੁਣ ਦੁਬਾਰਾ ਦੁਹਰਾਉਣ ਦੀ ਲੋੜ ਨਹੀਂ। ਉਹ ਗੈਸ ਵਾਲੀ ਫੈਕਟਰੀ ਬਣ ਰਹੀ ਆ, ਜਿਹੜਾ ਅੱਜ 34ਵਾਂ ਦਿਨ ਹੈ ਤੇ ਸੰਘਰਸ਼ ਆਪਣਾ ਸਾਂਝਾ ਸਾਰੇ ਪਿੰਡ ਵੱਲੋਂ ਚੱਲ ਰਿਹਾ। ਕੱਲ੍ਹ ਐਸਡੀਐਮ ਦੇ ਵੀ ਗਏ ਆ, ਪ੍ਰਸ਼ਾਸਨ ਹਜੇ ਉਹਨਾਂ ਦੇ ਹੱਕ 'ਚ ਬੋਲਦਾ। ਸਾਡੀਆਂ ਬੀਬੀਆਂ ਸੀ, ਪਰ ਬੀਬੀਆਂ ਨੇ ਤਹਿ ਲਾ ਕੇ ਗੱਲ ਨਹੀਂ। ਚਲੋ, ਹੁਣ ਮਾਮਲਾ ਇਹ ਆਉਂਦਾ, ਕੱਲ੍ਹ ਊਂ ਤਾਂ ਦੋਵੇਂ ਤਿੰਨੇ ਜਿਹੜੀਆਂ ਮੇਨ ਪਾਰਟੀਆਂ ਹੈਗੀਆਂ, ਉਹਦੇ ਬੰਦੇ ਨਾਲ ਸੀਗੇ। ਕੱਲ੍ਹ ਹੁਣ ਐਸਡੀਐਮ ਨੇ ਨੂੰ ਵੀ ਬੀਬੀਆਂ ਨੇ ਵੀ ਕਹਿ ਤਾ, ਬੰਦਿਆਂ ਨੇ, ਪਰ ਫੇਰ ਵੀ ਆ ਜਿਹੜੀ ਤੁਸੀਂ ਸਾਰੇ ਇਕੱਠੇ ਹੋ, ਇੱਕ ਸਰਬਸੰਮਤੀ ਆਪਾਂ ਬਣਾਉਣੀ ਆ ਕਿ ਆ ਜਿਹੜੀਆਂ ਵੋਟਾਂ ਐਮਪੀ ਦੀਆਂ, ਕਿਸੇ ਲੀਡਰ ਨੇ ਜਾਂ ਕਿਸੇ ਨੇ ਉਵੇਂ ਸਾਰ ਨਹੀਂ ਲਈ ਜਿਵੇਂ ਲੈਣੀ ਚਾਹੀਦੀ ਹੈ। ਤਾਂ ਪਿੰਡ ਨੇ ਜਾਂ ਸੰਘਰਸ਼ ਕਮੇਟੀ ਨੇ, ਤੁਸੀਂ ਸਾਰਿਆਂ ਨੇ ਆਪਾਂ ਇੱਕ ਗੱਲ ਕਰਨੀ ਆ ਵੀ ਜਿਹੜਾ ਬੂਥ ਨਹੀਂ ਲਾਉਣਾ ਪਿੰਡ ਕਿਸੇ ਵੀ ਪਾਰਟੀ ਦਾ, ਤੇ ਵੋਟਾਂ ਬਿਲਕੁਲ ਨਹੀਂ ਪਾਉਣੀਆਂ। ਇਹਦਾ ਅਸਰ ਕੀ ਜਾਣਾ ਜਦੋਂ ਪ੍ਰੈਸ ਬਿਆਨ ਲੱਗਣੇ ਆ, ਤਾਂ ਜਿਹੜੀਆਂ ਪਾਰਟੀਆਂ ਖੜਦੀਆਂ ਜਾਂ ਜਿਹੜੀ ਰਾਜ ਕਰੂ ਪਾਰਟੀ ਆ, ਉਹਨੂੰ ਵੱਧ ਫਿਕਰ ਹੋ ਜਾਂਦਾ ਵੀ ਜੇ ਲੋਕ ਹੀ ਗੁੱਸੇ ਕਰ ਰਹੇ, ਲੋਕਤੰਤਰ ਕਾਹਦਾ? ਕੱਲ੍ਹ ਐਸਡੀਐਮ ਵੀ ਕਹਿੰਦਾ ਜੀ ਤੁਸੀਂ ਐਂ ਨਾ ਕਰੋ ਜੀ, ਵੋਟਾਂ। ਅਸੀਂ ਕਿਹਾ ਕਿਹਨੂੰ ਪਾ ਦਈਏ, ਦੱਸ ਦਿਓ। ਸਾਡੇ ਤਾਂ ਕੋਈ ਪਤਾ ਲੈਣ ਨਹੀਂ ਆਇਆ, ਤੁਸੀਂ ਵੋਟਾਂ ਦੀ ਗੱਲ ਕਰਦੇ ਹੋ। ਚਲੋ ਚੁੱਪ ਕਰ ਗਿਆ। ਹੁਣ ਇਹਦਾ ਮਤਲਬ ਇਹ ਹੈ ਬਈ ਇਹਦਾ ਇੱਕ ਪ੍ਰੈਸ਼ਰ ਜਾਣਾ ਆਪਣਾ। ਅੱਜ 34ਵਾਂ ਦਿਨ ਹੈ, ਹਜੇ ਵੀ ਪ੍ਰਸ਼ਾਸਨ ਜਾਂ ਕੋਈ ਜਿਨ੍ਹਾਂ ਦਾ ਰਾਜ ਆ, ਕੋਈ ਨਹੀਂ ਆਇਆ। ਕੰਗ ਨੂੰ ਇੱਕ ਮਹੀਨਾ ਪਰ ਮੰਗ ਪੱਤਰ ਦਿੱਤਾ ਸੀ, ਮੰਗ ਕੀਤੀ ਸੀ ਕਿ ਵੀ ਤੁਸੀਂ ਇਹਨੂੰ ਬੰਦ ਕਰਾਓ, ਇਹ ਕਿਸੇ ਇੱਕ ਪਾਰਟੀ ਦਾ, ਸਾਰੇ ਪਿੰਡ ਦਾ ਹੈਗਾ। ਉਹ ਮੰਗ ਪੱਤਰ ਲੈ ਗਿਆ, ਪਰ ਮਹੀਨਾ ਬੀਤ ਗਿਆ, ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਸੋ ਇਸ ਗੱਲ ਤੇ ਆਪਾਂ ਬੋਰਡ ਲਾਉਣੇ ਆ ਤੁਹਾਡੀ ਸਹਿਮਤੀ ਨਾਲ, ਕਿਉਂਕਿ ਆਪਾਂ ਸਾਰੇ ਧਿਰਾਂ ਸੱਦ ਲਈਆਂ, ਤਾਂ ਇਹ ਨਾ ਹੋਵੇ ਅਗਲਾ ਕਹਿੰਦਾ ਮੈਥੋਂ ਸਾਨੂੰ ਤਾਂ ਪੁੱਛਿਆ ਨਹੀਂ, ਸਾਡੇ ਪਾਰਟੀ ਨੂੰ ਪੁੱਛਿਆ, ਸਾਡੀ ਨੂੰ ਪੁੱਛਿਆ, ਕਿਉਂਕਿ ਪਾਰਟੀ ਲੈਵਲ ਤੋਂ ਉੱਪਰ ਹੈ ਗੱਲ। ਹਵਾ ਜਿਹੜੀ ਆ ਹਰੇਕ ਪਾਰਟੀ ਨੂੰ ਆਉਣੀ ਆ, ਕੋਈ ਮਰਜ਼ੀ ਆ। ਅਸੀਂ ਤਾਂ ਕੱਲ੍ਹ ਪਰਸੋਂ ਪੁਲਿਸ ਵਾਲਿਆਂ ਨਾਲ ਆਇਆ, ਮੈਂ ਕਿਹਾ ਬਾਈ ਤੁਹਾਨੂੰ ਹਵਾ ਆਇਆ ਕਰੂ ਕਿ ਨਹੀਂ, ਤੁਸੀਂ ਕੀ ਕਰਦੇ ਕੀ ਹੋ? ਕਹਿੰਦਾ ਯਾਰ ਆਇਆ ਕਰੂ, ਅਸੀਂ ਤਾਂ ਤੁਹਾਡੇ ਨਾਲ ਆ। ਅੰਦਰੋਂ ਕਹਿੰਦਾ ਅਫਸਰਾਂ ਦੀ ਮੰਨਣੀ ਪੈਂਦੀ ਆ। ਸੋ ਵੀਰੋ, ਬਸ ਬੇਨਤੀ ਇਹ ਹੈ ਵੀ ਹੁਣ ਆਪਣਾ ਸਰਬਸੰਮਤੀ ਇਸ ਗੱਲ ਤੇ ਹੈਗੀ, ਇੱਕ ਤਾਂ ਇਹ ਖੁੱਲ੍ਹ ਕੇ ਦੱਸ ਦਿਓ। ਤੁਸੀਂ ਅਕਾਲੀ ਦਲ ਵਾਲੇ ਆਏ ਆ, ਉਹਨਾਂ ਨੇ ਦੱਸਤਾ,
ਇੱਕ ਵਾਰੀ ਸਾਰਿਆਂ ਦੇ ਸਾਹਮਣੇ ਪੁੱਛ ਲਓ ਜੀ ਦੁਬਾਰੇ ਇਕੱਲੇ ਇਕੱਲੇ।
ਤੇ ਆਪ ਵਾਲੇ ਵੀ ਆ ਤੁਸੀਂ ਖੜੇ, ਇਹ ਦੱਸ ਦਿਓ ਵੀ ਆਪਾਂ ਬਿਲਕੁਲ ਇਹ ਫੈਸਲਾ ਲੈਣਾ ਪਹਿਲਾਂ ਤਾਂ ਇੱਕ ਇਹ ਗੱਲ।
ਬਿਲਕੁਲ ਜੀ, ਬਿਲਕੁਲ ਜੀ, ਸਹਿਮਤ ਹਾਂ ਤੁਹਾਡੇ ਨਾਲ।
ਪਿੰਡ ਵਾਲੇ ਬਾਬੂ ਜੀ, ਲਾਲਾ ਜੀ, ਤੁਸੀਂ ਵੀ ਆਏ ਹੋ।
ਸਾਰੇ ਸਹਿਮਤ ਆ ਜੀ? ਹੱਥ ਖੜੇ ਕਰ ਦਿਓ।
ਪਹਿਲਾਂ ਪਿੰਡ ਚਾਹੀਦਾ ਸਾਨੂੰ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ।
ਕਿਸੇ ਨੂੰ ਕੋਈ ਇਤਰਾਜ਼ ਤਾਂ ਨਹੀਂ ਜੀ?
ਮਾਰ ਕੇ ਬਣਾ ਲਾ।
ਨਹੀਂ, ਬਣਾਉਣੀ ਆ ਬਾਈ, ਫਿਰ ਗੱਲ ਚੰਗੀ ਆ, ਫਿਰ ਮੁੜ ਕੇ ਐਵੇਂ।
ਆਪਾਂ ਰੋਟੀਆਂ ਵਧਾਈ ਚੱਲੀ ਆਦੇ ਜਿੱਥੋਂ ਮਰਜ਼ੀ ਲਿਆਉਣ, ਅਸੀਂ
ਜਿੱਥੋਂ ਮਰਜ਼ੀ ਲਾਉਣ ਉੱਥੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਇੱਕ ਬੇਨਤੀ ਹੋਰ ਆ ਜੀ, ਇੱਕ ਬੇਨਤੀ ਹੋਰ ਆ, ਅੰਕਲ ਦੀ ਵੀ ਸੁਣ ਲਓ।
ਇਹ ਵੀ ਤੁਹਾਡੀ ਗੱਲ ਸਹੀ ਹੈ ਜੀ।
ਕਿਸੇ ਬੰਦੇ ਨੇ ਬਾਹਰਲੇ ਬਾਹਰ ਪਿੰਡ 'ਚ ਜਾਂ ਸ਼ਹਿਰ 'ਚ ਜਾ ਕੇ ਪ੍ਰਚਾਰ ਨਹੀਂ ਕਰਨਾ ਜੀ ਪਿੰਡ ਵਾਲੇ ਨੇ।
ਕਿਸੇ ਵੀ ਪਿੰਡ ਚ ਵਾਲੇ ਅਸੀਂ
ਬਾਈਕਾਟ ਹੋਊ ਤਾਂ ਸਾਰਾ
ਹਾਂ, ਸਾਰਾ ਪੱਕਾ ਹੋਊਗਾ ਜੀ।
ਸਾਰੀਆਂ ਪਾਰਟੀਆਂ ਵਾਲੇ
ਕੋਈ ਸੱਦੇ ਕੋਈ ਲੀਡਰ ਕਿਸੇ ਨੂੰ, ਤੁਸੀਂ ਜਾਣਾ ਨਹੀਂ, ਜਵਾਬ ਦੇਣਾ ਬਸ।
ਅੱਜ ਤੱਕ ਜਿਹੜਾ ਸਾਰਿਆਂ ਅਖਬਾਰਾਂ 'ਚ ਸਿੱਧਵਾਂ ਬੇਟ ਤੋਂ ਲੈ ਕੇ ਇਧਰ ਹੰਬੜਾਂ ਤੱਕ ਸਾਰੀਆਂ ਅਖਬਾਰਾਂ 'ਚ ਆਪਣੇ ਪੈਂਫਲੇਟ ਪਾਤੇ, ਉਹ ਫ੍ਰੀ ਲੈ ਗਏ ਮੁੰਡੇ ਅਖਬਾਰਾਂ ਵਾਲੇ। ਇਹਨਾਂ ਨੂੰ ਜਵਾਬ ਦਿੱਤਾ ਸੀ। ਆਪਣਾ ਪ੍ਰਚਾਰ ਹੋ ਗਿਆ, ਪਰ ਇੱਕ ਜਦੋਂ ਕੰਮ ਦੀ ਰੁੱਤ ਬੰਦ ਹੋ ਗਈ, ਆਪਾਂ ਪਿੰਡਾਂ 'ਚ ਵੀ ਜਾਣਾ। ਕੋਮਲ ਨੇ ਸੁਝਾਅ ਦਿੱਤਾ ਸੀ, ਬਹੁਤ ਵਧੀਆ ਸੁਝਾਅ ਵੀ ਟਰੈਕਟਰ ਮਾਰਚ ਕਰਕੇ ਲੀਫਲੇਟ ਵੀ ਬਣਦਾ, ਲੋਕਾਂ ਨੂੰ ਅਪੀਲ ਕਰਨੀ ਹੈ ਵੀ ਹਵਾ ਤੁਹਾਡੇ ਪਿੰਡ ਵੀ ਪਹੁੰਚਣੀ ਹੈ, ਜਿਹੜਾ ਗੰਦੀ ਹਵਾ ਤੁਹਾਡੇ ਪਿੰਡ ਵੀ, ਕਿਉਂਕਿ ਆਪਣੇ ਕੋਲੇ ਉਦਾਹਰਨ ਆ ਰਾਜਪੂਤਾ ਘੁੰਗਰਾਲੀ, ਜਿੱਥੇ ਪਰਸੋਂ ਬੀਬੀਆਂ ਕੁਝ ਵੀਰ ਜਾ ਕੇ ਆਏ ਆ। ਸੋ ਇਸ ਲਈ ਮਨੋਂ ਤਨੋਂ ਆਪਾਂ ਜ਼ੋਰ ਲਾਉਣਾ ਪੂਰਾ, ਕਿਉਂਕਿ ਇਹਦਾ।